ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਤੰਦਰੁਸਤ ਹਾਂ ਤੇ ਤੁਹਾਡੀ ਤੰਦਰੁਸਤੀ ਦੀ ਪਰਮਾਤਮਾ ਤੋਂ ਕਾਮਨਾ ਕਰਦੇ ਹਾਂ। ਤੁਸੀਂ ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਇੱਥੋਂ ਆਪਾਂ ਕੱਲ ਵਲੌਗ ਖਤਮ ਕੀਤਾ ਸੀ। ਆਪਾਂ ਆਏ ਸੀਗੇ ਆਪਣੇ ਸਹੁਰੇ ਪਿੰਡ ਤੋਂ ਤੇ ਰਸਤੇ 'ਚ ਮੈਂ ਤੇ ਭੈਣ ਜੀ ਨੇ ਲਈ ਸੀਗੀ ਸਬਜ਼ੀ ਤੇ ਇੱਥੋਂ ਹੀ ਆਪਾਂ ਵਲੌਗ ਕੱਲ ਖਤਮ ਕੀਤਾ ਤੇ ਇੱਥੇ ਹੀ ਵਲੌਗ ਦੀ ਸਟਾਰਟਿੰਗ ਆਪਾਂ ਜਿਹੜੀ ਅੱਜ ਹੁਣ ਕਰ ਰਹੇ ਹਾਂ। ਆਪਾਂ ਸਬਜ਼ੀਆਂ ਸੁਬਜ਼ੀਆਂ ਲੈ ਲਈਆਂ ਨੇ ਤੇ ਹੁਣ ਆਪਾਂ ਚੱਲਾਂਗੇ ਘਰ।
ਹੁਣੇ ਆਈਆਂ ਪਾਰ ਕਰਕੇ।
ਹਾਂ, ਉਹ ਤਾਂ ਮੈਨੂੰ ਨਾ ਸ਼ੀਸ਼ੇ ਵਿੱਚ ਨਹੀਂ ਦਿਸਿਆ ਵੀ ਮੈਂ ਕਿਹਾ।
ਹਾਂ।
ਲਓ ਜੀ, ਅਸੀਂ ਆ ਗਏ ਹਾਂ ਪਿੰਡੋਂ ਤੇ ਅਸੀਂ ਬੀਬੀ ਨੂੰ ਸਾਰੇ ਘਰ 'ਚ ਭਾਲ ਲਿਆ ਤੇ ਸਾਨੂੰ ਬੀਬੀ ਨਾ ਤੇ ਆਵੇ। ਉਧਰ ਭੈਣ ਜੀ ਭਾਲਦੇ ਫਿਰਨ, ਉਧਰ ਮੈਂ ਸਾਰੇ ਕਮਰੇ ਫਰੋਲ ਲਏ, ਬਾਥਰੂਮ, ਤੇ ਫਿਰ ਮੈंने ਇੱਧਰ ਖੜਕਾ ਸੁਣਿਆ ਤੇ ਬੀਬੀ ਫਿਰ- ਫਿਰਦੀ ਸੀ ਪਿੱਛੇ।
ਆਹੋ।
ਮੈਂ ਆਖਿਆ ਹੈ ਬੀਬੀ ਕਿੱਧਰ ਤੁਰ ਗਈ ਛੱਡ ਕੇ ਪਿੱਛੋਂ ਘਰ?
ਆਹੋ।
ਤੇ ਬੀਬੀ ਲੱਗ ਗਈ ਪਿੱਛੋਂ ਕੂੜਾ ਕੱਢਣ ਮਸ਼ੀਨਾਂ ਦੇ ਹੇਠੋਂ। ਚਲੋ ਚੱਲੀਏ ਅੰਦਰ, ਆ ਜਾਓ।
ਮੈਂ ਤਾਂ ਇਹ ਕੱਢਦੀਆਂ ਨਹੀਂ ਸੰਨਾਂ ਹੀ ਅੱਜ।
ਗਰਮੀ ਵਾਲੀ ਹੈ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਦੁੱਧ ਨੂੰ।
ਅੱਛਾ।
ਤੇਰਾ ਥੋੜਾ ਵੱਧ ਹੈ।
ਨਹੀਂ, ਸੱਜਰੇ ਦਾ ਦੁੱਧ ਆ, ਹੁਣ ਚੋਇਆ।
ਠੱਕ ਠੱਕ ਉਹ ਵੱਜੀ ਜਾਂਦਾ।
ਹੁਣੇ ਚੋਇਆ, ਕੁਛ ਨਹੀਂ ਹੁੰਦਾ ਦੁੱਧ ਨੂੰ।
ਗਾਂਜਾ ਵੀ।
ਹਾਂ, ਹੁਣੇ ਚੋਇਆ।
ਲਓ ਜੀ, ਆ ਲਿਆਂਦਾ ਆਪਾਂ ਦੁੱਧ।
ਅੱਜ
ਕਰੇਲੇ ਵੀ ਲਿਆਂਦੇ ਸੀ ਪਿੰਡੋਂ। ਇਹ ਲਿਆਂਦੇ ਆਪਾਂ ਪਿੰਡੋਂ ਘਰ ਦੇ ਕਰੇਲੇ।
ਇਹਦੇ ਵਿੱਚ ਦੋ ਕੱਢਣ ਵਾਲੇ ਆ।
ਤੇ ਹੋਰ ਕੀ ਲਿਆਈ ਸੀ ਆਪਾਂ? ਆਟਾ। ਆਟਾ ਅਸੀਂ ਫਰਿੱਜ ਚੋਂ ਕੱਢਿਆ ਨਹੀਂ ਹਜੇ।
ਫਰਿੱਜ ਚ।
ਉਹ ਸੌਰੀ,
ਆਟਾ ਫਰਿੱਜ
ਕਾਰ ਚੋਂ,
ਫਰਿੱਜ ਚੋਂ ਕੱਢਿਆ।
ਕਾਰ ਚੋਂ ਆਟਾ ਹਜੇ ਕਾਰ ਚੋਂ ਕੱਢਿਆ ਨਹੀਂ। ਹਾਂ ਹਾਂ।
ਆ ਲਓ।
ਲੈ ਇੱਧਰ।
ਵੈਸੇ ਮੈਂ ਨਾ ਬੋਤਲ ਲੈ ਕੇ ਗਈ ਸੀ ਨਾਲ,
ਨਹੀਂ, ਤਾਂ ਹੀ ਕਰਕੇ ਖੜ ਜਾ, ਤਾਂ ਹੀ ਰੱਖ ਦੇ।
ਮੈਂ ਨਾਲ ਬੋਤਲ ਲੈ ਕੇ ਗਈ ਸੀ ਦੁੱਧ ਵਾਸਤੇ।
ਕੁਛ ਨਹੀਂ ਹੁੰਦਾ। ਲੈ ਅੱਗੇ
ਤੇ ਫਿਰ ਜਦੋਂ ਰਮਨਦੀਪ ਨੇ ਦੁੱਧ ਪਾਤਾ, ਫਿਰ ਮੈਂ ਆਖਿਆ ਚੱਲ ਆਪਾਂ ਆਪਦੀ ਬੋਤਲ ਬਚਾ ਲੈਂਦੇ ਆ ਪਾਣੀ ਵਾਸਤੇ, ਪਾਣੀ ਪਾਇਆ ਕਰਾਂਗੇ, ਹੁਣ ਆਹ ਬੋਤਲ ਲੈ ਜਾਂਦੇ ਆ।
ਹਾਂ।
ਮੈਂ ਕੱਢੀ ਨਹੀਂ ਕਾਰ ਚੋਂ, ਫਿਰ ਮੈਂ ਚੱਲ ਕੋਈ ਨਾ ਪਾ ਦੇਣ ਦੇ।
ਬੋਤਲ ਦਾ ਤਾਂ ਆਹੋ, ਬੋਤਲ ਦਾ ਬਾਹਰ
ਤੇ ਆਹ ਸਬਜ਼ੀਆਂ ਖਰੀਦ ਲਿਆਈਆਂ ਆਉਂਦੀਆਂ ਆਉਂਦੀਆਂ ਸੀ।
ਕਿਰੇ ਪਏ ਕਰੇਲੇ।
ਹਾਂ, ਵਿੱਚੋਂ ਥੋੜੇ ਥੋੜੇ ਉਹ ਕੱਢਣ ਵਾਲੇ ਆ।
ਵਿੱਚੋਂ ਕੱਢਣ ਵਾਲੇ ਆ ਦੋ ਤਿੰਨ।
ਇਹ ਲਿਆਈਆਂ ਅਸੀਂ ਬਨਾਨਾ ਆਉਂਦੇ ਹੋਏ ਤੇ ਨਾਲ ਖੀਰੇ ਤੇ ਕੱਦੂ।
ਸਿੱਧੇ ਨੂੰ ਆ ਜਾਗੇ ਨਾਲ ਬਣਾ ਲੂੰਗੀ ਕਰੇਲੇ।
ਨਹੀਂ, ਕਰੇਲੇ ਮੈਂ ਬਣਾਉਂਗੀ।
ਤੂੰ ਬਣਾਈ?
ਹੂੰ।
ਕੋਈ ਉਹਦੇ ਰੋਟੀ ਨਹੀਂ ਬਣਾਈ ਸੀ।
ਕਰੇਲੇ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ, ਉਬਾਲ ਕੇ।
ਹਾਂ।
ਆ ਲਓ।
ਆਵਾਜ਼ ਤੇ
ਹਾਂ, ਆਹ ਟਮਾਟਰ ਉੱਪਰ ਉੱਪਰ ਚੱਕ ਦੇ, ਟਮਾਟਰ ਚੱਕ ਦੇ ਪਹਿਲਾਂ, ਫਿੱਸ ਜਾਣਗੇ।
ਕੀ ਪਤਾ ਆਵਾਜ਼ ਤੇ
ਤੇ ਕੇਲੇ ਆਪਾਂ ਖਾ ਲਈਏ ਪਹਿਲਾਂ, ਪਹਿਲਾਂ ਕੇਲੇ ਆਪਾਂ ਖਾ ਲਈਏ, ਥੋੜੇ ਹੀ ਆ।
ਹੂੰ। ਉਹ ਬਣਾ ਲੈਣੀ ਆ ਸਕੰਜੀ ਨੂੰ, ਬਣਾ ਲੈਂਦੇ, ਵਧੀਆ ਬਣਾ ਲੈਂਦੇ।
ਲਓ ਵੀ ਆ ਖਾਓ।
ਇੱਕ
ਆ ਬੀਬੀ ਐਨਕ ਪਈ ਆ, ਫਿਰ ਤੂੰ ਕਹੇਂਗੀ ਮੇਰੀ ਐਨਕ ਪਤਾ ਨਹੀਂ ਕਿੱਥੇ ਗਈ।
ਨਹੀਂ, ਮੈਂ ਹੁਣੇ ਰੱਖੀ। ਖਾ ਲਾ, ਮੈਂ ਤਾਂ ਨਹੀਂ ਖਾਣੀ।
ਚੱਕੋ।
ਪਾਣੀ ਮੈਂ ਰੱਜ ਗਈ, ਮੈਂ ਪਾਣੀ ਹੁਣੇ ਪੀ ਕੇ ਗਲਾ- ਗਲਾਸ ਪਾਣੀ ਦਾ।
ਅੱਛਾ, ਤੂੰ ਤਾਂ ਅੱਜ ਸਾਨੂੰ ਡਰਾ ਹੀ ਦਿੱਤਾ।
ਅੱਛਾ।
ਹੋਰ
ਕਿਉਂ?
ਅਸੀਂ ਆਖਿਆ ਲਿਆਵਾਂ ਮੈਂ
ਮੈਂ ਆਖਿਆ ਵੀ ਵੀ ਕਿਤੇ ਵੀ ਨਹੀਂ ਦਿਖਦੀ, ਗਈ ਕਿੱਧਰ?
ਕਿਵੇਂ?
ਨਹੀਂ, ਮੈਂ ਆਖਿਆ ਵੀ ਮੈਂ ਕਿਹਾ ਮੈਨੂੰ ਮਾੜੀ ਜਿਹੀ ਇੱਥੇ ਦਿਸੀ ਐ ਤੇ ਹੁਣ ਪਤਾ ਨਹੀਂ ਕਿੱਧਰ ਗਈ। ਹੈਗੀ ਹੈਗੀ।
ਲਓ ਕੇਲੇ ਖਾਓ ਫਿਰ।
ਕੇਲਾ ਹੀ ਖਾਵਾਂਗੇ ਫਿਰ ਪਾਣੀ ਪੀ ਕੇ ਉੱਪਰ ਮੈਂ ਪੀ ਕੇ ਤੁਰਨਾ ਬਸ।
ਹੋਰ ਲਓ ਬਨਾਨਾ ਖਾਓ ਤੇ ਏਸੀ ਚਲਾਈਏ, ਬੀਬੀ ਨੇ ਤਾਂ ਚਲਾਇਆ ਹੀ ਨਹੀਂ ਅੱਜ ਸਾਰਾ ਦਿਨ। ਲਓ ਵੀ ਭੈਣ ਜੀ ਤਾਂ ਥੱਕ ਕੇ ਡਿੱਗ ਪਏ, ਹੁਣ ਆਪਾਂ ਚਲਾਈਏ ਏਸੀ।
ਮੁੜਕਾ ਆ ਗਿਆ ਹਨਾ।
ਹਾਂ, ਗਰਮੀ ਬਹੁਤ ਜ਼ਿਆਦਾ ਹੈ।
ਮੈਂ ਚੰਗੀ ਕੀ ਹੌਲੇ ਜਿਹੇ ਪਾ ਕੇ ਪਰਨੇ ਦੇ ਸੌਖੇ।
ਹਾਂ, ਮੈਨੂੰ ਤਾਂ ਆਦਤ ਹੈ ਐ ਪਾਉਣ ਦੀ, ਸਕੂਲ 'ਚ ਵੀ ਤਾਂ ਜਾਂਦੇ ਹੀ ਅਸ ਤਾਂ ਪਾ ਕੇ।
ਹਾਂ
ਮੇਰੇ ਤਾਂ ਲਾਈਨਿੰਗ ਵੀ ਲੱਗੀ ਹੈ, ਮੇਰੇ ਤਾਂ ਲਾਈਨਿੰਗ ਵੀ ਲੱਗੀ ਹੈ।
ਹਾਂ, ਆਦਤ ਹੈ ਨਾ। ਮੁੜਕਾ ਬਹੁਤ। ਹਾਂ, ਲੈਣ ਲੱਗੀ ਮੈਂ ਵੇਖਿਆ।
ਲਓ ਜੀ, ਅੱਜ ਅਸੀਂ ਤੁਹਾਨੂੰ ਪਿੰਡ ਦਾ ਗੇੜਾ ਕਢਾ ਲੈਂਦੇ ਹਾਂ। ਅਸੀਂ ਉੱਥੇ ਕੋਈ ਵਲੌਗ ਨਹੀਂ ਬਣਾਇਆ ਤੇ ਬਸ ਆਪਾਂ ਥੋੜਾ ਜਿਹਾ ਹੀ ਤੁਹਾਨੂੰ ਦਿਖਾਇਆ ਸੀਗਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਘਰੇ ਤੇ ਤੁਹਾਨੂੰ ਥੋੜਾ ਜਿਹਾ ਫਰੀਦਕੋਟ ਦਾ ਘੰਟਾ ਘਰ ਵੀ ਦਿਖਾਤਾ ਤੇ ਆਉਂਦੇ ਆਉਂਦੇ ਸਬਜ਼ੀਆਂ ਵਗੈਰਾ ਖਰੀਦ ਲਿਆਏ ਹਾਂ ਅਸੀਂ। ਤੇ ਮੇਰਾ ਖਿਆਲ ਹੈ ਵਲੌਗ ਕਾਫੀ ਹੋ ਗਿਆ ਤੇ ਹੁਣ ਅਸੀਂ ਬਨਾਨਾ ਖਾ ਲਈਏ। ਤੇ ਆਪਣੀ ਬੀਬੀ ਗਵਾਚ ਗਈ ਸੀਗੀ, ਮਸਾਂ ਲੱਭੀ ਆ। ਬੀਬੀ ਗਵਾਚ ਗਈ ਮਸਾਂ, ਮੈਂ ਤੇ ਭੈਣ ਜੀ ਆਵਾਜ਼ਾਂ ਮਾਰੀ ਜਾਈਏ, ਬੀਬੀ ਕਿੱਧਰ ਗਈ। ਮੈਂ ਨਾ ਐ ਡਰ ਗਈ, ਮੈਂ ਨਾ ਐ
ਨਹੀਂ, ਮੈਂ ਸਾਹਮਣੇ ਤਾਂ ਵੇਖਿਆ ਸੀ। ਮੈਂ ਕਿਹਾ ਕੇਰਾਂ ਦੁਪੱਟਾ ਜਿਹਾ ਦਿਸਿਆ ਮਾਸੀ ਦਾ, ਫੇਰ ਗਈ।
ਮੈਂ ਉਧਰ ਬੁੱਕ ਤੇ ਗਈ ਤਾਂ ਮੈਂ ਤੌਲੀਏ ਲਾਉਣ, ਮੈਨੂੰ ਫਿਰ ਬੋਕਰ ਜ਼ਿਆਦਾ ਆ ਗਈ, ਮੈਂ ਬੱਦਲ
ਮੈਂ ਕਿਹਾ ਕਿਤੇ ਊਂ ਹੀ ਪਰਛਾਵਾਂ ਜਿਹਾ ਪੈਂਦਾ।
ਮੈਨੂੰ ਪਤਾ ਕੀ ਲੱਗਿਆ, ਮੈਨੂੰ ਐਂ ਜਿਹਾ ਡਰ ਲੱਗਿਆ ਵੀ ਕਿਤੇ ਹੋਰ ਹੀ ਨਾ ਡਿੱਗੀ ਡੁੱਗੀ ਪਈ ਹੋਵੇ ਬਾਥਰੂਮ 'ਚ। ਬਾਥਰੂਮ ਖੋਲਦੀ ਨੂੰ ਵੀ ਡਰ ਲੱਗੇ ਮੈਨੂੰ।
ਮੈਂ ਕਿਹਾ ਨਹੀਂ, ਮੈਂ ਕਿਹਾ ਬੱਦਲ ਕੱਢੇ ਆ ਰੱਬ ਨੇ ਤੇ ਉਹ ਬੋਕਰ ਖਰਾਬ ਹੋ ਜੂ, ਬੋਕਰ ਰੱਖਿਆ ਮੈਂ। ਮੁੜ ਕੇ ਉਧਰ ਐ ਹੋ ਗਿਆ, ਦੇਖ ਕੇ ਕੂੜੇ ਚ ਕੱਢ ਦੇ।
ਹਾਂ,
ਫਿਰ ਮੈਂ ਕਿਹਾ ਫਿਰ ਆਹ ਮਸ਼ੀਨਾਂ ਤੇ ਕੱਪੜਾ ਦੇ ਕੇ ਜਾਊਂਗੀ।
ਮੈਂ ਕਿਹਾ ਵੇਖੀ ਤਾਂ ਹੁਣੇ ਹੀ ਆ, ਪਤਾ ਨਹੀਂ ਆ ਸਾਨੂੰ ਵੇਖ ਕੇ ਲੋਕ ਹੀ ਗਏ।
ਮੈਂ ਕਿਹਾ ਨਹੀਂ ਨਹੀਂ ਸੀ।
ਤੇ ਅੱਜ ਤੁਹਾਨੂੰ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਆ ਜਿਹੜਾ ਦੇਸੀ, ਉਹ ਦੱਸਣ ਲੱਗੇ ਹਾਂ। ਭੈਣ ਜੀ ਤੁਹਾਨੂੰ ਪਤਾ ਆਏ ਹੋਏ ਨੇ ਤੇ ਭੈਣ ਜੀ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਪਤਾ ਵੀ ਕਿੱਥੇ ਕਿਹੜੀ ਠੀਕ ਹੁੰਦੀ ਹੈ।
ਖੇਤਾਂ ਦਾ ਜਦੋਂ
ਭੈਣ ਜੀ ਨੂੰ ਬਹੁਤ ਸਾਰੀਆਂ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹਨੂੰ ਇੰਨਾ ਇਹਨਾਂ ਨੂੰ ਇੰਨਾ ਕੁਝ ਪਤਾ ਹੈ ਹਨਾ। ਤੇ ਅਸੀਂ ਤਾਂ ਐਵੇਂ ਆਲੇ ਦੁਆਲੇ ਇੰਨੀਆਂ ਬਿਮਾਰੀਆਂ ਲੋਕਾਂ 'ਚ ਦੇਖਦੇ ਸੀਗੇ ਤੇ ਉਹ ਤਾਂ ਮਿੰਟਾਂ ਸਕਿੰਟਾਂ 'ਚ ਹੀ ਇਲਾਜ ਕਰ ਦਿੰਦੇ ਆ। ਤੇ ਬਸ ਥੋੜੀ ਦੇਰ ਵੇਟ ਕਰੋ, ਮੈਂ ਤੁਹਾਨੂੰ ਦੱਸਦੀ ਆ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਇਹ ਮਿੰਟੋ ਮਿੰਟ ਹੀ ਦੱਸ ਦਿੰਦੇ ਆ। ਤੇ ਇੱਕ ਤਾਂ ਦੇਖੋ ਜੀ ਪਾਇਲਸ ਦਾ ਇਲਾਜ ਦੱਸਿਆ ਇਹਨਾਂ ਨੇ ਹਨਾ, ਬਵਾਸੀਰ ਕਹਿੰਦੇ ਨੇ ਜਿਹਨੂੰ ਆਪਾਂ। ਤੇ ਬਵਾਸੀਰ ਦਾ ਇਲਾਜ ਬੜਾ ਸੌਖਾ ਹੈ ਤੇ ਲੋਕ ਕਿੰਨੇ ਔਖੇ ਹੁੰਦੇ ਨੇ ਜਿਨ੍ਹਾਂ ਨੂੰ ਬਵਾਸੀਰ, ਅੱਜ ਕੱਲ੍ਹ ਬਵਾਸੀਰ ਬਹੁਤ ਲੋਕਾਂ ਨੂੰ ਹੈਗਾ, ਖਾਣ ਪੀਣ ਹੀ ਆਪਣਾ ਇਹੋ ਜਿਹਾ ਹੋ ਗਿਆ।
ਪੰਮੀ ਨੇ ਦੱਸਿਆ
ਲਓ ਜੀ, ਤੇ ਦੂਜਾ ਹੈਗਾ ਕਾਰਨਸ, ਜਿਹੜੇ ਆਪਣੇ ਹੋ ਜਾਂਦੇ ਨੇ, ਕਾਰਨ ਹੋ ਜਾਂਦੇ ਨੇ ਨਾ ਪੈਰਾਂ ਦੇ ਨੀਚੇ, ਕੀ ਕਹਿੰਦੇ ਉਹਨਾਂ ਨੂੰ, ਪੌਰੀ, ਪੌਰੀਆਂ ਦਾ ਇਲਾਜ, ਪੌਰੀਆਂ ਦਾ ਇਲਾਜ ਹੈ।
ਭੋਰੀ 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 ਦਾ ਇਲਾਜ ਵੀ ਹੈਗਾ ਇੱਥੇ।
ਤੇ ਪੌਰੀਆਂ ਤੋਂ ਲੋਕ ਬੜੇ ਪਰੇਸ਼ਾਨ ਨੇ। ਮੇਰੇ ਇੱਕ ਵਾਰੀ ਪੌਰੀ ਹੋਈ ਸੀਗੀ ਤੇ ਮੈਨੂੰ ਪਤਾ ਵੀ ਸੂਲਾਂ ਵਾਂਗੂ ਚੁੱਭਦੀ ਸੀ, ਤੁਰ ਨਹੀਂ ਸਕਦੇ ਆਪਾਂ।
ਤੇ ਬੁੱਢੀ ਜਿਹੋ ਜਾਂਦੀਆਂ।
ਇੱਕ ਮਿੰਟ ਵੇਟ ਕਰੋ ਨਾ, ਮੈਂ ਦੱਸਦੀ ਆ, ਹਜੇ ਫੇਰ ਚਲਾਉਣੇ ਆ ਕੰਮ ਆਪਾਂ, ਫਿਰ ਆਪਾਂ ਮਰੀਜ਼ ਦੱਸਾਂਗੇ ਵੀ ਸਾਡੇ ਕਿਹੜੇ ਕਿਹੜੇ ਆ, ਕਿਹਨੂੰ ਕਿਹਨੂੰ ਲੋੜ ਹੈ। ਤੇ ਇੱਕ ਹੋਰ ਕਾਹਦਾ ਸੀਗਾ, ਇੱਕ ਹੈਗਾ ਜੀ ਇਹ ਸਭ ਤੋਂ ਜਿਹੜੀ ਬਹੁਤ ਜ਼ਿਆਦਾ ਕਾਮਨ ਬਿਮਾਰੀ ਅੱਜ ਕੱਲ੍ਹ ਲੋਕਾਂ ਨੂੰ ਹੋਈ ਹੋਈ ਆ, ਸਰਵਾਈਕਲ, ਜਿਹਦੇ ਤੋਂ ਮੈਨੂੰ ਲੱਗਦਾ ਸਾਰੀ ਜਨਤਾ ਪੀੜਤ ਹੈ। ਤੇ ਕਿੰਨੀਆਂ ਕੁ ਦਵਾਈਆਂ ਲੋਕ ਖਾਈ ਜਾਂਦੇ ਨੇ, ਐਕਸਰਸਾਈਜ਼ਾਂ ਨਾਲ ਵੀ ਫਰਕ ਨਹੀਂ ਪੈਂਦਾ, ਡਾਕਟਰਾਂ ਦੀਆਂ ਦਵਾਈਆਂ ਨਾਲ ਵੀ ਫਰਕ ਨਹੀਂ ਪੈਂਦਾ। ਪਹਿਲਾਂ ਇੱਕ ਡਾਕਟਰ, ਫਿਰ ਦੂਜਾ, ਤੀਜਾ, ਹਨਾ, ਐਂ ਬਦਲਦੇ ਰਹਿੰਦੇ ਨੇ। ਬਾਹਾਂ 'ਚ ਦਰਦ, ਗਰਦਨ 'ਚ ਦਰਦ, ਜੇ ਥੋੜ੍ਹੀ ਜਿਹੀ ਨੀਵੀਂ ਪਾ ਕੇ ਕੰਮ ਕਰਦੇ ਨੇ ਤਾਂ ਕੀਤਾ ਨਹੀਂ ਜਾਂਦਾ। ਦੇਖੋ, ਤਿੰਨ ਬਿਮਾਰੀਆਂ ਦਾ ਤਾਂ ਮੈਨੂੰ ਅੱਜ ਹੀ ਪਤਾ ਲੱਗਿਆ ਵੀ ਭੈਣ ਜੀ ਨੇ ਸਾਨੂੰ ਡਾਕਟਰ ਦੱਸਤੇ, ਹਨਾ।
ਬਿਮਾਰੀਆਂ ਤਾਂ ਕਿੰਨੀਆਂ ਦੱਸ ਤੇ।
ਹਾਂ, ਤਿੰਨ ਬਿਮਾਰੀਆਂ ਤੇ ਪੱਕਾ ਇਲਾਜ ਉਹਦਾ। ਤੇ ਉਹ ਮੈਂ ਚਾਹੁੰਦੀ ਆ ਵੀ ਕਿਉਂ ਨਾ ਕਿ ਸਭ ਦਾ ਭਲਾ ਹੋਵੇ, ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤੇ ਉਹਦਾ ਭਲਾ। ਪ੍ਰੋਬਲਮ ਹੈਗੀ ਕੀ ਹੈਗੀ, ਜੇ ਵਾਲੀ ਤਾਂ ਕੋਈ ਗੱਲ ਨਹੀਂ ਆ, ਇਹ ਪ੍ਰੋਬਲਮਸ ਤਾਂ ਕਾਮਨ ਹੈ ਤੇ ਬਾਹਲੇ ਲੋਕਾਂ ਦੇ ਵਿੱਚ ਹੈਗੀਆਂ ਇਹ।
ਇਹ ਤਾਂ ਸਾਰੀ ਦੁਨੀਆ ਨੂੰ।
ਇਹ ਤਾਂ ਸਾਰੀ ਦੁਨੀਆ ਨੂੰ ਹੈ ਨਾ, ਨੱਬੇ ਪਰਸੈਂਟ ਲੋਕਾਂ ਨੂੰ ਤਾਂ ਹੋਣਗੀਆਂ ਹੀ ਮੈਨੂੰ ਲੱਗਦਾ ਘੱਟੋ ਘੱਟ, ਹਨਾ। ਤੇ ਇਹਨਾਂ ਬਿਮਾਰੀਆਂ ਦਾ ਇੰਨਾ ਜ਼ਿਆਦਾ ਸੌਖਾ ਇਲਾਜ ਭੈਣ ਜੀ ਨੇ ਦੱਸਿਆ, ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦੀ ਸੀ ਵੀ ਇੰਨਾ ਸੌਖਾ ਇਲਾਜ ਵੀ ਹੋ ਜਾਂਦਾ ਇਹਨਾਂ ਦਾ। ਤੇ ਹਾਂ, ਤੇ ਇਹ ਬਿਮਾਰੀਆਂ ਤਾਂ ਆਪਣੇ ਆਲੇ ਦੁਆਲੇ ਬੜੀਆਂ ਨੇ, ਜਿਹੜੀਆਂ ਦਾ ਇਲਾਜ ਇਹਨਾਂ ਨੇ, ਜਿਨ੍ਹਾਂ ਨੇ ਡਾਕਟਰ ਭੈਣ ਜੀ ਨੇ ਦੱਸਿਆ, ਉਹ ਬਿਮਾਰੀਆਂ ਤਾਂ ਆਪਣੇ ਆਲੇ ਦੁਆਲੇ ਬੜੀਆਂ ਹੀ ਨੇ।
ਭੈਣ ਜੀ ਤਾਂ ਡਾਕਟਰ ਨਹੀਂ ਬਣੀ ਪਈ। ਇਹ ਤਾਂ ਡਾਕਟਰ ਨਾਲ ਲੱਭਦੀ। ਹਾਂ
ਤੇ ਅੱਜ ਤੱਕ ਦੇਖ ਲਓ ਇੰਨਾ ਚਿਰ ਹੋ ਗਿਆ ਹਨਾ ਭੈਣ ਜੀ ਨਾਲ, ਮੈਂ ਕਿਹੜਾ ਅੱਜ ਦੀ ਇਹਨਾਂ ਨਾਲ ਰਹਿੰਦੀ ਆ ਜਾਂ ਵਰਤਦੀ ਆ। ਹੁਣ ਇੰਨੇ ਸਾਲ ਤਾਂ ਵਿਆਹ ਨੂੰ ਹੋ ਗਏ, ਉਦੋਂ ਦੀ ਮੇਰੀ ਨਣਦ ਬਣੀ ਹੋਈ ਹੈ,
ਹਾਂ, ਦੱਸਿਆ
ਤੇ ਉਦੋਂ ਦੀ ਮੇਰੀ ਨਣਦ ਬਣੀ ਹੋਈ ਆ, ਪਰ ਮੈਨੂੰ ਪਤਾ ਹੁਣ ਲੱਗਿਆ ਇੰਨੇ ਸਾਲਾਂ ਬਾਅਦ ਵੀ ਇਹਨਾਂ ਨੂੰ ਇੰਨੇ ਡਾਕਟਰ ਪਤਾ ਨੇ ਤੇ ਬੜੇ ਕਾਮਯਾਬ ਡਾਕਟਰ ਪਤਾ ਨਹੀਂ, ਹਨਾ।
ਬਾਬਾ ਭੈਣ ਜੀ ਵੀ ਭੁੱਲ ਗਏ ਖੜੀ ਕਿਹੜਾ।
ਨਹੀਂ, ਭੈਣ ਜੀ ਨੂੰ ਹੁਣ ਨਾ ਟੈਨਸ਼ਨ ਹੋ ਗਈ ਵੀ ਹੁਣ ਇਹ ਮੈਥੋਂ ਪੁੱਛੂਗੀ ਹਨਾ ਵੀਡੀਓ ਦੇ ਵਿੱਚ ਤੇ ਮੈਂ ਭੁੱਲ ਹੀ ਨਾ ਜਾਵਾਂ। ਤੇ ਭੈਣ ਜੀ ਕਹਿੰਦੇ ਇੱਕ ਡਾਕਟਰ ਤਾਂ ਮੈਂ ਭੁੱਲ ਗਈ।
ਇਹ ਨਹੀਂ
ਨਹੀਂ, ਡਰ ਭੁੱਲੀ ਤਾਂ ਨਹੀਂ ਵੀ।
ਹਾਂ, ਯਾਦ ਰੱਖੋ ਵੀ ਡਾਕਟਰ ਸਾਰੇ, ਤੇ ਤੁਹਾਨੂੰ ਨਾਲ ਨਾ ਅਸੀਂ ਸਾਰਾ ਕੁਝ ਦੱਸਾਂਗੇ ਵੀ ਇਹ ਪਿੰਡ ਜਾਂ ਜਿੱਥੇ ਇਹਦਾ ਇਲਾਜ ਹੈ, ਜਿੱਥੇ ਡਾਕਟਰ ਹੈ, ਵੀ ਉਹ ਕਿਹੜਾ ਪਿੰਡ ਹੈਗਾ, ਕਿੱਥੇ ਕੁ ਪੈਂਦਾ ਉਹ ਪਿੰਡ ਤੇ ਕਿਹੜੀ ਬਿਮਾਰੀ ਦਾ ਕਿੱਥੇ ਡਾਕਟਰ ਬੈਠਾ।
ਕਾਹਦੇ ਨਾਲ
ਠੀਕ ਹੈ ਜੀ। ਤੇ ਬੜਾ ਹੀ ਸੌਖਾ ਇਲਾਜ ਹੈ, ਕੋਈ ਦਵਾਈ ਨਹੀਂ ਲੈਣੀ, ਕੁਛ ਵੀ ਨਹੀਂ ਹੈ, ਕੋਈ ਖਾਣਾ ਨਹੀਂ, ਪੀਣਾ ਨਹੀਂ, ਕੋਈ ਐਕਸਰਸਾਈਜ਼ ਨਹੀਂ ਕਰਨੀ, ਤੇ ਨਾ ਹੀ ਕੋਈ ਦਵਾਈ ਹੈ, ਨਾ ਕੋਈ ਪਰਹੇਜ਼ ਹੈ, ਨਾ ਕੋਈ ਖਾਣ ਪੀਣ ਦਾ ਪਰਹੇਜ਼ ਹੈ।
ਲੈ ਤੇ ਭੈਣ ਜੀ,
ਅਰੇ ਕਿ ਵੀਡੀਓ ਚ ਦੱਸਾਂਗੇ ਦਵਾਈ
ਤੇ ਉਹ ਚੌਥਾ ਕਿਹੜਾ ਸੀ?
ਉਹ ਚੌਥਾ ਨੰਬਰ
ਚੌਥਾ ਕਿਹੜਾ?
ਆ ਕੀ ਨਿਕਲਦਾ ਹੁੰਦਾ ਹੈ?
ਅੱਛਾ ਜੀ, ਇੱਕ ਇੱਕ ਬਿਮਾਰੀ ਰਹਿ ਗਈ, ਭੈਣ ਜੀ ਨੇ ਯਾਦ ਕਰਾਈ ਹੈ, ਇੱਕ ਜਨੇਊ ਹਨਾ, ਜਨੇਊ।
ਕੀ ਨਿਕਲਦਾ ਹੁੰਦਾ।
ਜਨੇਊ।
ਹਾਂ, ਜਨੇਊ ਦੀ ਪ੍ਰੋਬਲਮ ਵੀ ਲੋਕਾਂ ਦੇ ਵਿੱਚ ਹੈਗੀ ਹੈ। ਐਕਚੁਅਲੀ ਮੇਰੇ ਵੀ ਇਹ ਨਿਕਲਿਆ ਸੀ ਕਈ ਸਾਲ ਪਹਿਲਾਂ, ਤੇ ਹੁਣ ਇਹਨਾਂ ਦੀ ਨੂੰਹ ਦੇ ਵੀ ਨਿਕਲਿਆ ਸੀਗਾ ਆ ਪਿੱਛੇ ਜਿਹੀ, ਹਜੇ ਮਹੀਨਾ ਕੀ ਹੋਇਆ। ਤੇ ਉਹ ਜਨੇਊ ਆ ਜਿਹੜਾ ਬਹੁਤ ਜ਼ਿਆਦਾ ਤੰਗ ਕਰਦਾ, ਕਿਉਂਕਿ ਮੈਨੂੰ ਇਹਦੇ ਬਾਰੇ ਪਤਾ ਹੈ, ਇਹ ਸੂਲਾਂ ਵਾਂਗੂ ਚੁੱਭਦਾ ਹੈ ਤੇ ਮੱਚਦਾ ਬਹੁਤ ਹੈ ਨਾ, ਛਾਲੇ ਜਿਹੇ ਹੋ ਜਾਂਦੇ ਹੁੰਦੇ ਨੇ। ਤੇ ਇਹਦਾ ਮਤਲਬ ਕਿ ਐਲੋਪੈਥੀ ਦੇ ਵਿੱਚ ਕੋਈ ਇਲਾਜ ਨਹੀਂ ਹੈਗਾ, ਡਾਕਟਰ ਵੀ ਕਹਿ ਦਿੰਦੇ ਆ ਵੀ ਕੋਈ ਇਲਾਜ ਨਹੀਂ ਹੈ, ਤੇ ਪਰੇਸ਼ਾਨ ਬਹੁਤ ਕਰਦਾ ਇਹ, ਐਂ ਲਾ ਲਓ ਹਫ਼ਤਾ ਤਾਂ ਘੱਟੋ ਘੱਟ ਇਹ ਤੰਗ ਕਰਦਾ ਹੀ ਹੈ। ਤੇ ਪਰ ਭੈਣ ਜੀ ਨੇ ਅੱਜ ਉਹਦਾ ਵੀ ਮੈਨੂੰ ਇੱਕ ਡਾਕਟਰ ਦੱਸਿਆ, ਤੇ ਨਾ ਕੋਈ ਖਾਣੀ ਆ ਦਵਾਈ, ਬਸ ਉੱਪਰ ਲਾਉਣੀ ਆ, ਤਿੰਨ ਵਾਰ ਚ ਲਾ ਕੇ ਤੇ ਉਹ ਠੀਕ ਹੋ ਜਾਂਦਾ ਹੈ ਨਾ। ਲਓ, ਤੇ ਹੁਣ ਅੱਜ ਅਸੀਂ ਆਏ ਆ ਪਿੰਡੋਂ ਤੇ ਮੈਂ ਐਂ ਕਹਿਣੀ ਆ ਵੀ ਅੱਜ ਹੁਣ ਭੈਣ ਜੀ ਕਹਿੰਦੇ ਵੀ ਹੁਣ ਤਾਂ ਮੈਂ ਪਈ ਆ ਥੱਕੀ, ਵੀ ਆਪਾਂ ਡਾਕਟਰ ਹੈ ਜਿਹੜੇ ਉਹ ਅਗਲੀ ਵੀਡੀਓ 'ਚ ਦੱਸ ਦਾਂਗੇ। ਤੇ ਬਿਮਾਰੀਆਂ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਚਾਰ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਕਾਮਨ ਨੇ, ਇੱਕ ਬਵਾਸੀਰ ਤੇ ਇੱਕ ਸਰਵਾਈਕਲ ਤੇ ਇੱਕ ਜਨੇਊ ਤੇ ਇੱਕ ਕਿਹੜਾ ਸੀਗਾ ਫਿਰ ਭੁੱਲ ਗਈ ਮੈਂ, ਪੌਰੀਆਂ, ਪੈਰਾਂ ਦੀਆਂ ਪੌਰੀਆਂ, ਇਹ ਵੀ ਬਹੁਤ ਤੰਗ ਕਰਦੀਆਂ ਨੇ। ਤੇ ਚਾਰੇ ਹੀ ਬਿਮਾਰੀਆਂ ਬਹੁਤ ਕਾਮਨ ਹੈ ਤੇ ਚਾਰਾਂ ਦਾ ਚਾਰਾਂ ਦੇ ਡਾਕਟਰ ਭੈਣ ਜੀ ਨੂੰ ਪਤਾ ਹੈ। ਤੇ ਦੇਖੋ ਆਪਾਂ ਨੂੰ ਪਰਹੇਜ਼ ਕਰਨਾ ਔਖਾ ਹੁੰਦਾ ਤੇ ਐਕਸਰਸਾਈਜ਼ ਕਰਨੀ ਔਖੀ ਹੁੰਦੀ ਆ, ਤੇ ਉਹ ਆ ਮਤਲਬ ਦੋਨੇ ਚੀਜ਼ਾਂ ਉਹ ਕਰਨੀਆਂ ਨਹੀਂ, ਨਾ ਪਰਹੇਜ਼ ਕਰਨਾ ਤੇ ਨਾ ਹੀ ਐਕਸਰਸਾਈਜ਼ ਕਰਨੀ ਹੈ। ਜੇ ਸਾਨੂੰ ਇਹੋ ਜਿਹਾ ਕੋਈ ਡਾਕਟਰ ਲੱਭ ਜੇ ਹਨਾ, ਤੇ ਫਿਰ ਆਪਾਂ ਨੂੰ ਹੋਰ ਚਾਹੀਦਾ ਹੀ ਕੀ ਹੈ। ਤੇ ਨਾਲੇ ਕੋਈ ਐ ਨਹੀਂ ਹੈ, ਕੋਈ ਖਰਚਾ ਨਹੀਂ ਹੈ ਜ਼ਿਆਦਾ ਹਨਾ, ਬਹੁਤ ਘੱਟ ਹੈ, ਕੋਈ ਸੌ ਪੰਜਾਹ ਰੁਪਏ ਦਾ ਖਰਚਾ ਹੈ, ਇੱਕ ਵਾਰੀ ਜਾਣਾ ਬਸ, ਮੁੜ ਕੇ ਤੁਹਾਨੂੰ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਹੈਗੀ। ਤੇ ਲਓ ਵੀ ਇਹ ਹੈਗੀਆਂ ਸੀਗੀਆਂ ਚਾਰ ਬਿਮਾਰੀਆਂ, ਬਿਮਾਰੀਆਂ ਆਪਾਂ ਤੁਹਾਨੂੰ ਦੱਸਤੀਆਂ। ਪਰ ਅੱਜ ਅਸੀਂ ਪਿੰਡੋਂ ਆਏ ਆ ਤੇ ਭੈਣ ਜੀ ਹੁਣ ਪਏ ਨੇ ਥੱਕੇ, ਉਹ ਕਹਿੰਦੇ ਵੀ ਮੈਂ ਤੁਹਾਨੂੰ ਕੱਲ ਨੂੰ ਦੱਸੂਗੀ, ਤੇ ਵੀ ਅੱਜ ਪਲੀਜ਼ ਅੱਜ ਮੈਂ ਹਾਲਤ 'ਚ ਨਹੀਂ ਹੈਗੀ ਦੱਸਣ ਦੀ 'ਚ, ਕਿਉਂਕਿ ਅੱਜ ਮੈਨੂੰ ਹੋਈ ਹੋਈ ਹੈ ਥਕਾਵਟ। ਭੈਣ ਜੀ ਅੱਜ ਥੱਕੇ ਪਏ ਆ, ਦੇਖੋ ਇੱਧਰ ਪਏ ਨੇ, ਆਵੇ ਪਏ ਨੇ। ਉਹ ਕਹਿੰਦੇ ਮੈਂ ਮੈਂ ਕੱਲ ਨੂੰ ਦੱਸ ਦੂੰਗੀ ਵੀ ਤੂੰ ਮੈਨੂੰ ਅੱਜ ਨਾ ਤੰਗ ਕਰ।
ਮੈਂ ਤਾਂ ਹੁਣ ਭੈਣ ਜੀ ਨਹੀਂ ਪਾਉਣ।
ਹੁਣ ਮੈਂ ਰੈਸਟ ਕਰਦੀ।
ਉਹ ਕਹਿੰਦੇ ਮੈਂ ਹੁਣ ਨਾ ਰੈਸਟ ਕਰਨੀ ਆ, ਵੀ ਤੂੰ ਇਹ ਰਹਿਣ ਦੇ, ਵੀ ਆਪਾਂ ਅਗਲੇ ਵਲੌਗ 'ਚ ਦੱਸ ਦਾਂਗੇ ਡਾਕਟਰ, ਤੇ ਵੀ ਆਪਾਂ ਕੋਈ ਗੱਲ ਨਹੀਂ ਹਨਾ। ਚਲੋ ਕੋਈ ਗੱਲ ਨਹੀਂ ਜੀ, ਅੱਜ ਦਾ ਵਲੌਗ 'ਚ ਨਹੀਂ ਤਾਂ ਅੱਜ ਨਾਲੋਂ ਕੱਲ ਕਾਹਲਾ ਹਨਾ। ਜੇ ਅੱਜ ਨਹੀਂ ਦੱਸਿਆ ਤਾਂ ਸਵੇਰ ਤਾਂ ਆਇਆ ਹੀ ਲੈ, ਤੇ ਕੱਲ ਵਾਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਬਿਮਾਰੀਆਂ ਦਾ ਇਲਾਜ ਵੀ ਦੱਸਾਂਗੇ। ਤੇ ਹੁਣ ਆਪਾਂ ਚੱਲਦੇ ਆਂ ਬਾਹਰ। ਤੇ ਮੈਂ ਪਿੰਡੋਂ ਲੈ ਕੇ ਆਈ ਸੀ ਦੁਪਹਿਰ ਖਿੜੀ, ਦੁਪਹਿਰ ਖਿੜੀ ਮੈਂ ਲੈ ਕੇ ਆਈ ਸੀ ਰੰਗ ਬਰੰਗੀ, ਜਿੱਥੋਂ ਮੈਨੂੰ ਮਿਲ ਜਾਂਦੀ ਹੈ, ਜਿਵੇਂ ਵਾਈਟ ਮਿਲ ਗਈ ਪਿੰਡੋਂ ਹਨਾ, ਤੇ ਇੱਕ ਮਿਲ ਗਈ ਮੈਨੂੰ ਯੈਲੋ ਫਲਾਵਰ ਤੇ ਇੱਕ ਵਾਈਟ, ਤੇ ਮੈਂ ਬਸ ਉਹ ਫਿਰ ਤੋੜ ਲਈ। ਤੇ ਕਿਉਂਕਿ ਮੈਨੂੰ ਮੇਰੇ ਕੋਲ ਕਾਫੀ ਸਾਰੇ ਗਮਲੇ ਖਾਲੀ ਪਏ ਨੇ ਤੇ ਮੈਨੂੰ ਰੰਗ ਬਰੰਗੀ ਚਾਹੀਦੀ ਹੈ ਸਾਡੇ ਘਰੇ। ਇੱਕ ਤਾਂ ਪਿੰਕ ਹੈ ਤੇ ਪੀਚ ਥੋੜੀ ਜਿਹੀ ਹੈ। ਚਲ ਹੌਲੀ ਹੌਲੀ ਇਹ ਤਾਂ ਫੈਲ ਜਾਂਦੀ ਹੈ, ਇੱਕ ਡੱਕਾ ਜਿਹਾ ਚੱਕ ਕੇ ਇੱਧਰੋਂ ਉੱਧਰੋਂ ਲਾ ਦਿੰਦੇ ਹੁੰਦੇ ਆ। ਤੇ ਮੈਂ ਹੁਣ ਚੱਲਦੀ ਹਾਂ ਤੁਹਾਨੂੰ ਲੈ ਕੇ ਬਾਹਰ, ਤੇ ਬਾਹਰ ਜਾ ਕੇ ਆਪਾਂ ਲਾਉਣੇ ਹੈਗੇ ਆ ਦੁਪਹਿਰ ਖਿੜੀ ਗਮਲਿਆਂ ਦੇ ਵਿੱਚ ਅੱਡ ਅੱਡ, ਠੀਕ ਹੈ ਜੀ। ਤੇ ਤੁਸੀਂ ਮੇਰੇ ਨਾਲ ਬਣੇ ਰਹੋ ਵਲੌਗ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਹੈ ਬਾਹਰ, ਤੇ ਹੁਣ ਆਪਾਂ ਕੱਢਦੇ ਆ ਜਿਹੜੀ ਲੈ ਕੇ ਆਂਦੀ ਹੈ, ਹੂੰ ਖਰਾਬ ਨਾ ਕਰੀਏ। ਅੱਜ ਮੈਂ ਥੋੜੀ ਜਿਹੀ ਲਾਈ ਸੀਗੀ, ਚਾਰ ਕੁ ਤਿੰਨ ਚਾਰ ਡੱਕੇ ਜੇ ਤਾਂ ਮੈਂ ਇੱਥੇ ਲਾ ਗਈ ਸੀ ਇਹਦੇ ਵਿੱਚ, ਤੇ ਚਾਰ ਕੁ ਡੱਕੇ ਮੈਂ ਇੱਧਰ ਲਾ ਕੇ ਗਈ ਸੀ। ਤੇ ਹੁਣ ਮੈਂ ਪਾਉਂਗੀ ਇਹਨਾਂ ਨੂੰ ਪਾਣੀ, ਤੇ ਮੈਂ ਹੁਣ ਇੱਥੇ ਵੀ ਲਾਉਂਗੀ ਇਹਦੇ ਵਿੱਚ, ਫਿਰ ਆਪਾਂ ਇਕੱਠੇ ਹੀ ਪਾਣੀ ਪਾ ਦਾਂਗੇ, ਕਿਉਂਕਿ ਇਹ ਡਿਫਰੈਂਟ ਕਲਰਸ ਦੀ ਹੈਗੀ ਹੈ।
ਜਗ੍ਹਾ ਸੁੱਕੀ ਪਈ ਹੈ, ਪਰ ਆਪਾਂ ਲਾ ਦਿੰਨੇ ਹਾਂ ਪਾਣੀ ਥੋੜ੍ਹੀ ਦੇਰ 'ਚ ਇਹਨੂੰ। ਮੈਂ ਨਾ ਇਹ ਪਾਮ ਦੇ ਆਲੇ ਦੁਆਲੇ ਲਾ ਰਹੀ ਹਾਂ ਕਿ ਜਦੋਂ ਇੱਥੇ ਫੁੱਲ ਖਿੜਨਗੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਇਹ ਹੈਗੀ ਹੈ ਵਾਈਟ ਜਿਹੜੀ ਮੈਂ ਹੁਣ ਲਾਈ ਆ, ਆਹ ਦੋ ਡੱਕੇ ਜੇ, ਤੇ ਹੁਣ ਜਿਹੜੀ ਮੈਂ ਲਾ ਰਹੀ ਹਾਂ ਇਹ ਵਾਲੀ, ਇਹ ਹੈਗੀ ਹੈ ਪੀਲੀ, ਇਹਨੂੰ ਪੀਲੇ ਫੁੱਲ ਲੱਗਦੇ ਆ। ਲਓ ਜੀ, ਮੈਂ ਇਹ ਪੂਰੀ ਨਹੀਂ ਲਾਉਂਦੀ, ਮੈਂ ਥੋੜ੍ਹੇ ਥੋੜ੍ਹੇ ਡੱਕੇ ਜਿਹੇ ਲਾਉਂਗੀ ਤੋੜ ਕੇ, ਕਿਉਂਕਿ ਮੈਨੂੰ ਹੋਰ ਗਮਲਿਆਂ ਲਈ ਵੀ ਚਾਹੀਦੀ ਹੈ ਇਹ। ਬਸ ਇਹਦੇ ਆਪਾਂ ਇੱਥੇ ਡੱਕੇ ਲਾਤੇ ਨੇ ਚਾਰ ਕੁ, ਫਿਰ ਇੱਥੇ ਪਿੰਕ ਵੀ ਲਾਉਂਗੀ ਮੈਂ, ਫਿਰ ਤਿੰਨ ਕਲਰ ਹੋ ਜਾਣਗੇ। ਇਹ ਤਾਂ ਬਹੁਤ ਵਧ ਜਾਂਦੀ ਹੈ, ਭਾਵੇਂ ਤੁਸੀਂ ਛੋਟੇ ਛੋਟੇ ਡੱਕੇ ਜਿਹੇ ਲਾ ਦਿਓ ਤੋੜ ਕੇ ਇਹਦੇ, ਫਿਰ ਇਹਨੇ ਬਹੁਤ ਵੱਧ ਜਾਣਾ ਹੁੰਦਾ। ਠੀਕ ਹੈ ਜੀ, ਬੱਦਲ ਵੀ ਹੋ ਰਹੇ ਆ, ਮੈਨੂੰ ਲੱਗਦਾ ਮੌਸਮ ਬਦਲ ਰਿਹਾ। ਪੀਲੀ ਲਾ ਦਿੰਦੇ ਇੱਥੇ। ਬਸ ਆਪਾਂ ਹਲਕਾ ਹਲਕਾ ਪਾਣੀ ਲਾਵਾਂਗੇ। ਲਓ ਜੀ, ਆਪਾਂ ਲਾਤੀ ਆ ਦੁਪਹਿਰ ਖਿੜੀ ਸਾਰੇ, ਤੇ ਹੁਣ ਆਪਾਂ ਥੋੜਾ ਥੋੜਾ ਸਾਰੇ ਪਾਣੀ ਲਾ ਦਿੰਨੇ ਆ, ਜ਼ਿਆਦਾ ਨਹੀਂ ਲਾਉਂਦੇ, ਬਸ ਛਿੜਕਾਅ ਜਿਹਾ ਹੀ ਕਰਾਂਗੇ ਆਪਾਂ।
ਲਓ ਜੀ, ਪਾਣੀ ਲਾਤਾ ਸਾਰੇ ਆਪਾਂ ਬੂਟਿਆਂ ਨੂੰ ਤੇ ਬਹੁਤ ਸੋਹਣੇ ਹੋ ਗਏ ਸਾਰੇ। ਤੇ ਖੜ ਕੇ ਦਿਖਾਉਣੀ ਐ ਇਦਾਂ ਹੀ ਤੁਹਾਨੂੰ। ਸਾਰੇ ਬੂਟਿਆਂ ਨੂੰ ਪਾਣੀ ਲਾਤਾ, ਜਿੱਥੇ ਜਿੱਥੇ ਦੁਪਹਿਰ ਖੜੀ ਲਾਉਣੀ ਸੀ ਲਾ ਕੇ, ਤੇ ਆਪਾਂ ਨਾਲ ਨਾਲ ਥੋੜਾ ਥੋੜਾ ਚਿੱਟਾ ਚਿੱਟਾ ਪਾਣੀ ਦਾ ਦਿੱਤਾ ਤੇ ਬਸ ਹੁਣ ਹੋ ਜੂਗੀ, ਇੱਕ ਦੋ ਦਿਨਾਂ 'ਚ ਜੜਾਈਆਂ ਫੜ ਜੂਗੀ ਤੇ ਫਿਰ ਆਪਾਂ ਜਿੱਥੇ ਜਿੱਥੇ ਜ਼ਿਆਦਾ ਹੋਊਗੀ ਕੱਢ ਕੇ ਤੇ ਹੋਰ ਗਮਲੇ 'ਚ ਲਾ ਦਿਆ ਕਰਾਂਗੇ। ਤੇ ਹੁਣ ਮੈਂ ਪੈਰ ਪੂਰ ਧੋ ਲਏ ਨੇ, ਘਾਹ ਘਾਹ ਲੱਗਿਆ ਸੀ ਪੈਰਾਂ ਨੂੰ। ਤੇ ਹੁਣ ਚੱਲਦੇ ਹਾਂ ਆਪਾਂ ਅੰਦਰ, ਦੇਖਦੇ ਹਾਂ ਬੀਬੀਆਂ ਕੀ ਕਰਦੀਆਂ ਨੇ।